ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਮਾਤਾ ਸੁੰਦਰੀ ਜੀ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਚਾਰੇ ਸਾਹਿਬਜ਼ਾਦਿਆਂ ਬਾਰੇ ਪੁੱਛਦੀ ਹੈ ਤੇ ਗੁਰੂ ਸਾਹਿਬ ਜੀ ਕਿਸ ਤਰ੍ਹਾਂ ਜਵਾਬ ਦਿੰਦੇ ਹਨ। ਮਾਤਾ ਸੁੰਦਰੀ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਵਾਲ ਜਵਾਬ ਸੁਣੋ ਜੀ। ਵੇਖ ਕੇ ਚਾਰ ਚਫੇਰੇ ਭਰੇ ਦਰਬਾਰ ਨੂੰ, ਮਾਤਾ ਜੀ ਪੁੱਛਣ ਲੱਗੇ ਸੱਚੀ ਸਰਕਾਰ ਨੂੰ, ਕਿੱਥੇ ਛੱਡ ਆਇਓ ਸੁਆਮੀ ਮੇਰੇ ਪਰਿਵਾਰ ਨੂੰ? ਭਾਲਦੇ ਲਾਲਾਂ ਨੂੰ ਇਹ ਨੈਣ ਨਿਹਾਰੇ ਜੀ, ਆਉਂਦੇ ਨਹੀਂ ਨਜ਼ਰ ਕਿਤੇ ਵੀ ਮੇਰੇ ਦੁਲਾਰੇ ਜੀ, ਆ ਦਿਸਦੇ ਨਹੀਂ ਲਾਲ ਕਿਤੇ ਵੀ। ਬੋਲੇ ਦਸ਼ਮੇਸ਼ ਅੱਗੋਂ ਹੌਸਲੇ ਨਾਲ ਨੇ, ਦੁੱਖਾਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਖਿਆਲ ਨੇ। ਸੁੰਦਰੀ ਜੀ ਵੇਖੋ ਸਾਰੇ ਆਪਣੇ ਹੀ ਲਾਲ ਨੇ, ਜੋਰਾਵਰ ਫਤਿਹ ਸਿੰਘ ਤੋਂ ਲੱਗਦੇ ਪਿਆਰੇ ਨੇ। ਤੇਰੇ ਦੁਲਾਰੇ ਚਾਰੇ ਇਹਨਾਂ ਤੋਂ ਵਾਰੇ ਨੇ, ਵਾਰੇ ਮੈਂ ਲਾਲ ਪੰਥ ਤੋਂ। ਖੋਲ ਕੇ ਦੱਸੋ ਮੈਨੂੰ ਮੇਰੇ ਜੁਝਾਰ ਦੀ, ਯੋਧੇ ਅਜੀਤ ਸਿੰਘ ਉਸ ਸੋਹਣੇ ਸਰਦਾਰ ਦੀ, ਕਿਹੋ ਜਿਹੀ ਪਾਲੀ ਸਿੱਖੀ ਖੰਡੇ ਦੀ ਧਾਰ ਦੀ, ਕਿੰਨੇ ਕੁ ਨਾ ਚਾਅ ਨਾਲ ਉਹਨਾਂ ਸੀਸ ਸਨ ਵਾਰੇ ਜੀ, ਆਉਂਦੇ ਨਹੀਂ ਨਜ਼ਰ ਕਿਤੇ ਵੀ ਮੇਰੇ ਦੁਲਾਰੇ ਜੀ, ਹਾਂ ਦਿਸਦੇ ਨਹੀਂ ਲਾਲ ਕਿਤੇ ਵੀ। ਛਾਤੀ ਵਿੱਚ ਖਾ ਕੇ ਸੌ ਸੌ ਫੁੱਟ ਤਲਵਾਰਾਂ ਦੇ, ਹੋ ਗਏ ਸ਼ਹੀਦ ਉਹ ਸਿਰ ਲਾ ਕੇ ਹਜ਼ਾਰਾਂ ਦੇ। ਵੇਖੇ ਤਨ ਘਾਇਲ ਤੜਫਦੇ ਦੋਹਾਂ ਸਰਦਾਰਾਂ ਦੇ, ਅੱਖੀਆਂ ਦੇ ਵਿੱਚ ਵਸਦੇ ਅੱਜ ਤੱਕ ਅੱਖੀਆਂ ਦੇ ਤਾਰੇ ਨੇ। ਤੇਰੇ ਦੁਲਾਰੇ ਸੁੰਦਰੀ ਇਹਨਾਂ ਤੋਂ ਵਾਰੇ ਨੇ, ਹਾਂ ਵਾਰੇ ਮੈਂ ਲਾਲ ਪੰਥ ਤੋਂ। ਵੱਡੇ ਸਨ ਗੱਭਰੂ ਸਿੱਖੀ ਰਣ ਵਿੱਚ ਗਏ ਪਾਲ ਜੀ, ਛੋਟੇ ਸਨ ਬਾਲਕ ਬੀਤੀ ਉਹਨਾਂ ਦੇ ਨਾਲ ਕੀ। ਰਹਿ ਰਹਿ ਤੜਫਾਵੇ ਮਾਤਾ ਗੁਜਰੀ ਦਾ ਪਿਆਰ ਜੀ, ਦੱਸੋ ਨਾ ਕਸ਼ਟ ਉਹਨਾਂ ਨੇ ਕੀ ਕੀ ਸਹਾਰੇ ਨੇ। ਆਉਂਦੇ ਨੇ ਨਜ਼ਰ ਕਿਤੇ ਵੀ ਮੇਰੇ ਦੁਲਾਰੇ ਨੇ, ਹਾਂ ਦਿਸਦੇ ਨੇ ਲਾਲ ਕਿਤੇ ਵੀ।
ਜ਼ੁਲਮੀ ਸਰਹੰਦ ਸ਼ਹਿਰ ਦੇ ਸੂਬੇ ਚੰਡਾਲ ਨੇ, ਨੀਹਾਂ ਵਿੱਚ ਚਿਣ ਕੇ ਕੋ ਦੋਵੇਂ ਕੀਤੇ ਹਲਾਲ ਨੇ। ਸੱਚਖੰਡ ਜਾ ਵਸੇ ਦਾਦੀ ਸਾਹਿਬ ਦੇ ਨਾਲ ਨੇ, ਹੱਸ ਹੱਸ ਸਿਰ ਦੇ ਗਏ ਸਾਰੇ ਧਰਮੋਂ ਨਾ ਹਾਰੇ ਨੇ। ਦਲਾਰੇ ਸੁੰਦਰੀ ਇਹਨਾਂ ਤੋਂ ਵਾਰੇ ਨੇ, ਬਾਰੇ ਮੈਂ ਪੰਥ ਲਾ ਦੇਸ਼ ਤੋਂ। ਜ਼ੁਲਮੀ ਸਰਹੰਦ ਸ਼ਹਿਰ ਦੇ ਸੂਬੇ ਚੰਡਾਲ ਨੇ, ਨੀਹਾਂ ਵਿੱਚ ਚਿਣ ਕੇ ਦੋਵੇਂ ਕੀਤੇ ਹਲਾਲ ਨੇ। ਸੱਚਖੰਡ ਜਾ ਵਸੇ ਦਾਦੀ ਸਾਹਿਬ ਦੇ ਨਾਲ ਨੇ, ਹੱਸ ਹੱਸ ਸਿਰ ਦੇ ਗਏ ਸਾਰੇ ਧਰਮੋਂ ਨਾ ਹਾਰੇ ਨੇ। ਤੇਰੇ ਦੁਲਾਰੇ ਚਾਰੇ ਇਹਨਾਂ ਤੋਂ ਵਾਰੇ ਨੇ, ਵਾਰੇ ਮੈਂ ਲਾਲ ਪੰਥ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।